ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਹੁਣ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਜਿਹੜੇ ਕੁੰਦੇ ਕੱਟ ਕਰਾਂਗੇ, ਜਿਹਨਾਂ ਨੂੰ ਬਾਲੇ ਵੀ ਕਿਹਾ ਜਾਂਦਾ ਤੇ ਪੌਂਚੇ ਵੀ ਕਹਿ ਦਿੰਦੇ ਆ। ਉਸ ਤੋਂ ਬਾਅਦ ਜਿੰਨੀ ਵੀ ਤੁਹਾਡੇ ਪੌਂਚਾ ਹੈ ਨਾ, ਉਹਦੀ ਲੰਬਾਈ ਜਿੰਨੀ ਵੀ ਸਲਵਾਰ ਦੀ ਬੈਲਟ ਤੋਂ ਇਲਾਵਾ ਆਪਾਂ ਸਾਢੇ ਚਾਰ ਇੰਚ ਆਪਾਂ ਬੈਲਟ ਦਾ ਕੱਢ ਕੇ, ਉਸ ਤੋਂ ਬਾਅਦ ਲੰਬਾਈ ਹੈਗੀ ਆ ਉਨੱਤੀ ਇੰਚ ਤੇ ਆਪਾਂ ਇੱਕ ਇੰਚ ਐਕਸਟਰਾ ਰੱਖਾਂਗੇ, ਤੀਹ ਇੰਚ ਲੰਬਾਈ। ਉਸ ਤੋਂ ਬਾਅਦ ਚੌੜਾਈ ਜਿੰਨਾ ਵੀ ਤੁਹਾਡਾ ਪੌਂਚਾ ਹੈ, ਇਹਨਾਂ ਦਾ ਪੌਂਚਾ ਸੀਗਾ ਸਾਢੇ ਪੰਜ, ਉਸ ਹਿਸਾਬ ਨਾਲ ਸਾਢੇ ਪੰਜ ਦਾ ਹੋ ਗਿਆ, ਪੰਜ ਦਾ ਹੋ ਗਿਆ ਦਸ, ਤੇ ਆਪਾਂ ਪੂਰਾ ਪੂਰਾ ਰੱਖਣਾ ਜਿੰਨਾ ਹੁੰਦਾ ਪੌਂਚਾ। ਤੇ ਸਾਢੇ ਪੰਜ ਆਪਾਂ ਗਿਆਰਾਂ ਇੰਚ ਰੱਖਿਆ ਚੌੜਾਈ। ਇਹ ਮੈਂ ਪਹਿਲਾਂ ਹੀ ਕੱਟ ਕਰਕੇ ਰੱਖਿਆ ਹੋਇਆ ਸੀ। ਕੱਪੜੇ ਨੂੰ ਡਬਲ ਫੋਲਡ ਕਰਕੇ ਰੱਖਣਾ। ਇਹ ਮੈਂ ਬਰਸਰ ਦੀ ਕੱਟ ਰਹੀ ਹਾਂ ਕਿਉਂਕਿ ਇਹਦਾ ਬਰਸਰ ਕਾਫੀ ਹੈ, ਲੰਬਾ ਹੈ, ਚੌੜਾਈ 'ਚ ਕਾਫੀ ਹੈ, ਇਸ ਲਈ ਮੈਂ ਬਰਸਰ ਦੀ ਸਲਵਾਰ ਕਟਿੰਗ ਕਰਾਂਗੀ। ਉਸ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਲੈਣੀ ਹੈ ਲੰਬਾਈ। ਜਿੰਨੀ ਵੀ ਲੰਬਾਈ ਹੈ ਉਹਦੇ ਵਿੱਚ ਆਪਾਂ ਇੱਕ ਇੰਚ ਐਕਸਟਰਾ ਕਰਾਂਗੇ ਐਡ। ਤੀਹ, ਉਨੱਤੀ ਸੀਗੀ, ਤੀਹ। ਉਸ ਤੋਂ ਬਾਅਦ ਆਪਾਂ ਰੱਖਾਂਗੇ ਦੋ ਇੰਚ ਰੱਖਾਂਗੇ ਆਪਾਂ ਪੌਂਚੇ ਵਾਸਤੇ ਚੌੜਾਈ ਆ ਰਹੀ ਹੈ। ਇਸ ਤੋਂ ਬਾਅਦ ਆਪਾਂ ਰੱਖਾਂਗੇ ਝੋਲੀ ਨੌ ਇੰਚ। ਸੇਮ ਇੱਥੇ ਨੌ ਇੰਚ ਝੋਲੀ, ਇੱਥੋਂ ਨਹੀਂ ਆ ਰਹੀ ਹੁਣ ਵੀਡੀਓ, ਦਿਖ ਰਿਹਾ? ਸੇਮ ਦੋ ਇੰਚ ਆਪਾਂ ਇੱਥੋਂ ਰੱਖਾਂਗੇ। ਇਸ ਤੋਂ ਬਾਅਦ ਲੰਬਾਈ ਤੀਹ ਇੰਚ। ਇਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਮਿਲਾ ਦਾਂਗੇ ਕੋਨਿਆਂ ਨੂੰ। ਇਸ ਤੋਂ ਬਾਅਦ ਆਪਾਂ ਕੱਟ ਕਰ ਇਸ ਤੋਂ ਇਧਰਲੇ ਕੱਪੜੇ ਨੂੰ ਆਪਾਂ ਪਲਟਾ ਕੇ ਦੂਜੇ ਕੱਪੜੇ ਉੱਤੇ ਰੱਖ ਲਾਂਗੇ। ਇਹ ਆਪਾਂ ਬਰਸਰ ਕੱਪੜੇ 'ਚ ਆਪਾਂ ਸਲਵਾਰ ਦੀ ਕਟਿੰਗ ਕੀਤੀ ਆ। ਕਈ ਵਾਰ ਜਦੋਂ ਕੱਪੜਾ ਘੱਟ ਹੋਵੇ ਤਾਂ ਆਪਾਂ ਉਦੋਂ ਵੀ ਆਪਾਂ ਐਵੇਂ ਕਟਿੰਗ ਕਰ ਸਕਦੇ ਹਾਂ। ਕਰਾਂਗੇ ਜਿੰਨੀ ਵੀ ਬੈਲਟ ਤੁਹਾਡੀ ਹੁੰਦੀ ਹੈ ਉਹਦੇ ਵਿੱਚ ਆਪਾਂ ਇੱਕ ਇੰਚ ਐਡ ਕਰਾਂਗੇ। ਇਹਦੇ ਵਿੱਚ ਮੈਂ ਜੋੜ ਲਾਉਂਗੀ, ਇਹਦੇ ਵਿੱਚ ਤੇਈ ਇੰਚ ਬੈਲਟ ਤਿਆਰ ਆ, ਆਪਾਂ ਚੌਵੀ ਰੱਖਾਂਗੇ। ਇਸ ਤੋਂ ਬਾਅਦ ਜਿਹੜੀ ਇਹ ਤਾਂ ਸੀਗੀ ਲੰਬਾਈ, ਚੌੜਾਈ ਆਪਾਂ ਰੱਖਦੇ ਹਾਂ ਸੱਤ ਇੰਚ। ਕਈ ਮਤਲਬ ਜਿਹੜੀ ਚੌੜਾਈ ਹੁੰਦੀ ਆ ਉਹ ਚਾਰ ਜਾਂ ਸਾਢੇ ਚਾਰ ਦੀ ਪਾਉਂਦੇ ਆ, ਤਾਂ ਉਹਦੀ ਆਪਾਂ ਲੰਬਾਈ ਰੱਖਦੇ ਹਾਂ ਸੱਤ ਇੰਚ। ਜਿਹੜੇ ਕਈ ਵਾਰ ਪੰਜ ਦੀ ਪਾਉਂਦੇ ਆ, ਆਪਾਂ ਉਹਦੀ ਸਾਢੇ ਸੱਤ ਵੀ ਰੱਖ ਸਕਦੇ ਹਾਂ, ਕਿਉਂਕਿ ਇੱਥੇ ਜਿਹੜਾ ਦੋ ਇੰਚ ਦਾ ਫੋਲਡ ਕਰਦੇ ਹਾਂ ਤੇ ਹਾਫ ਇੰਚ ਤੋਂ ਮਾਰਜਨ ਚਲਾ ਜਾਂਦਾ ਥੱਲੇ ਬਲਾਂ ਵਿੱਚ।